ਲੱਗਦਾ ਭਾਈ ਹੁਣ ਪੰਜਾਬ ਵੀ ਉੱਤਰ ਪ੍ਰਦੇਸ਼ ਵਾਂਗ ਪੁਲਿਸ ਸਟੇਟ ਅਤੇ ਨਾਲ ਦੇ ਨਾਲ ਇੱਕ ਬੁਲਡੋਜ਼ਰ ਵਾਲਾ ਸੂਬਾ ਬਣਦਾ ਜਾ ਰਿਹਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਪਹਿਲਾਂ UP ਵਿੱਚ ਅਸੀਂ ਖਬਰਾਂ ਵੇਖਦੇ ਹੁੰਦੇ ਸੀ, ਵੀਡੀਓ ਦੇਖਦੇ ਸੀ ਕਿ ਜੇਕਰ ਕੋਈ ਬੰਦਾ ਸਰਕਾਰ ਦੇ ਖਿਲਾਫ ਜਾਂ ਕਿਸੇ ਵੀ ਤਰੀਕੇ ਦਾ ਐਂਟੀ ਨੈਸ਼ਨਲ ਕੋਈ ਗੱਲ ਕਹਿੰਦਾ, ਉਹਦੇ ਘਰ ਤੇ ਬੁਲਡੋਜ਼ਰ ਚੱਲ ਜਾਂਦਾ। ਤਾਂ ਹੁਣ ਪੰਜਾਬ ਵਿੱਚ ਵੀ ਇਹੀ ਹੋ ਗਿਆ। ਪਰ ਪੰਜਾਬ ਵਿੱਚ ਬੁਲਡੋਜ਼ਰ ਚੱਲਣ ਦੇ ਪਿੱਛੇ ਸਰਕਾਰ ਦੀ, ਪ੍ਰਸ਼ਾਸਨ ਦੀ ਅਤੇ ਪੰਜਾਬ ਪੁਲਿਸ ਦੀ ਮਨਸ਼ਾ ਕੁਝ ਹੋਰ ਹੈ। ਦਰਅਸਲ ਪੰਜਾਬ ਸਰਕਾਰ ਨਸ਼ੇ ਨੂੰ ਜੜੋਂ ਖਤਮ ਕਰਨਾ ਚਾਹੁੰਦੀ ਹੈ। ਉਹ ਚਾਹੁੰਦੀ ਹੈ ਕਿ ਜਿਹੜੇ ਵੀ ਨਸ਼ਾ ਤਸਕਰ ਨੇ ਜਾਂ ਜਿਹੜਾ ਵੀ ਬਾਰਡਰੋਂ ਪਾਰ ਅਗਰ ਕੋਈ ਨਸ਼ਾ ਆਉਂਦਾ ਜਾਂ ਹੋਰ ਵੀ ਕਿਤੋਂ ਨਸ਼ਾ ਆਉਂਦਾ, ਇਹਨਾਂ ਸਾਰੇ ਨਸ਼ੇ ਨੂੰ ਜੜੋਂ ਖਤਮ ਕਰ ਦਿੱਤਾ ਜਾਵੇ। ਜਿਹੜੇ ਨਸ਼ੇ ਤਸਕਰ ਨੇ, ਕੱਲੇ ਕੱਲੇ ਬੰਦੇ ਤੇ ਨੱਥ ਪਾਈ ਜਾਵੇ ਤੇ ਉਦਾਹਰਣ ਕ੍ਰੀਏਟ ਕਰਨ ਵਾਸਤੇ, ਯਾਨੀ ਐਗਜ਼ਾਮਪਲ ਕ੍ਰੀਏਟ ਕਰਨ ਵਾਸਤੇ ਇੱਕ ਨਸ਼ਾ ਤਸਕਰ ਨਾਲ ਕੁਝ ਅਜਿਹੀ ਉਸ ਨੂੰ ਸਜ਼ਾ ਦਿੱਤੀ ਜਾਵੇ ਕਿ ਬਾਕੀ ਬੰਦੇ ਵੀ ਦੇਖ ਕੇ ਹੈਰਾਨ ਰਹਿ ਜਾਣ ਤੇ ਨਸ਼ਾ ਵੇਚਣ, ਨਸ਼ੇ ਦੀ ਸਪਲਾਈ ਅਤੇ ਇਸ ਕਾਲੇ ਦਲਦਲ ਵਿੱਚ ਆਪਣੇ ਪੈਰ ਦਾਖਲ ਕਰਨ ਤੋਂ ਪਹਿਲਾਂ ਬਹੁਤ ਦਫਾ ਸੋਚਣ। ਪੰਜਾਬ ਵਿੱਚ ਬੁਲਡੋਜ਼ਰ ਐਕਸ਼ਨ ਸ਼ੁਰੂ ਹੋ ਗਿਆ। ਪੰਜਾਬ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰ ਤੇ ਬੁਲਡੋਜ਼ਰ ਚਲਾਇਆ। ਹਾਲਾਂਕਿ ਪੰਜਾਬ ਪੁਲਿਸ ਵੱਲੋਂ ਕਿਹਾ ਤਾਂ ਇਹ ਗਿਆ ਕਿ ਭਾਈ ਇਹਨਾਂ ਬੰਦਿਆਂ ਦੀ ਪ੍ਰਾਪਰਟੀ ਵੀ ਫਰੀਜ਼ ਕਰ ਦਿੱਤੀ ਗਈ ਸੀਗੀ ਤੇ ਨਾਲ ਦੇ ਨਾਲ ਇਹਨਾਂ ਨੂੰ ਪਹਿਲਾਂ ਕਾਰਪੋਰੇਸ਼ਨ ਵੱਲੋਂ ਵੀ, ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਨੋਟਿਸ ਭੇਜੇ ਗਏ ਸੀ ਤੇ ਜਿਹੜਾ ਅਵੈਧ ਨਿਰਮਾਣ ਹੋਇਆ ਸੀਗਾ, ਇਲੀਗਲ ਤਰੀਕੇ ਦਾ ਇਹਨਾਂ ਨੇ ਜਿਸ ਤਰੀਕੇ ਦਾ ਘਰ ਦਾ ਹਿੱਸਾ ਬਣਾਇਆ ਸੀਗਾ, ਉਸ ਨੂੰ ਭੰਨਿਆ ਗਿਆ। ਪਰ ਹਰ ਕੋਈ ਦੇਖਣ ਵਾਲਾ ਆਪਣੇ ਵੱਲੋਂ ਇਹ ਜ਼ਰੂਰ ਸਮਝ ਜਾਂਦਾ ਕਿ ਭਾਈ ਇਹ ਘਰ ਤੋੜਨ ਪਿੱਛੇ ਮਨਸ਼ਾ ਕੁਝ ਹੋਰ ਹੈ। ਇਹਦੀ ਸ਼ਲਾਘਾ ਕਰਨੀ ਵੀ ਚਾਹੀਦੀ ਹੈ। ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਕੜੇ ਸਖਤ ਕਦਮ ਉਠਾਏ ਜਾ ਰਹੇ, ਕਿਉਂਕਿ ਪਹਿਲਾਂ ਇਦਾਂ ਤਾਂ ਪੰਜਾਬ 'ਚ ਕਦੇ ਨਹੀਂ ਹੋਇਆ, ਪਹਿਲੀ ਵਾਰੀ ਹੋਣ ਲੱਗਾ ਕਿ ਭਾਈ ਕਿਸੇ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਚੱਲ ਜਾਵੇ, ਉਹ ਵੀ ਇੱਕ ਨਹੀਂ ਦੋ ਥਾਂ ਤੇ। ਪਹਿਲਾਂ ਦੇਰ ਰਾਤ ਚੱਲਦਾ ਹੈ ਲਾਡੋਵਾਲ ਦੇ ਇੱਕ ਪਿੰਡ ਵਿਖੇ, ਜਿੱਥੇ ਨਸ਼ਾ ਤਸਕਰ ਦੇ ਜਿਹੜੀ ਫਰਾਰ ਦੱਸਿਆ ਜਾ ਰਿਹਾ, ਉਹ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਉਸ ਦੇ ਉੱਪਰ ਪਿਛਲੇ ਕਈ ਸਾਲਾਂ ਤੋਂ ਨਸ਼ਾ ਤਸਕਰੀ ਦੇ ਕੇਸ ਚੱਲਦੇ ਪਏ ਨੇ। ਪਰਿਵਾਰ ਪੂਰਾ ਇਸ ਕਿੱਤੇ ਨਾਲ, ਪੂਰਾ ਇਸ ਗਲਤ ਕੰਮ ਨਾਲ ਜੁੜਿਆ ਹੋਇਆ ਨਸ਼ਾ ਤਸਕਰੀ ਦੇ, ਤੇ ਨਾਲ ਦੇ ਨਾਲ ਉਹਦੇ ਘਰ ਨੂੰ, ਪ੍ਰਾਪਰਟੀ ਨੂੰ ਫਰੀਜ਼ ਕੀਤਾ ਗਿਆ, ਬਟ ਬੰਦਾ ਹਾਲੇ ਤੱਕ ਫਰਾਰ ਹੈ ਤੇ ਉਹਦੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ। ਤੇ ਦੂਜੇ ਪਾਸੇ ਦੁੱਗਰੀ ਵਿਖੇ ਵੀ ਇੱਕ ਨਸ਼ਾ ਤਸਕਰ ਜਿਹਦੇ ਤੇ ਪੁਲਿਸ ਨੂੰ ਸ਼ੱਕ ਸੀਗਾ ਜਾਂ ਪੁਲਿਸ ਨੇ ਉਸ ਸਸਪੈਕਟ ਨੂੰ ਆਪਣੇ ਘੇਰੇ 'ਚ ਲਿਆ ਸੀ ਕਿ ਇਹ ਵੀ ਬੰਦਾ ਨਸ਼ਾ ਤਸਕਰੀ ਕਰਦਾ, ਉਹਦੇ ਘਰ ਤੇ ਵੀ ਬੁਲਡੋਜ਼ਰ ਚੱਲਿਆ ਹੈ। ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਭਾਈ ਨਸ਼ਾ ਤਸਕਰ ਕਰਨ ਵਾਲੇ ਬੰਦਾ ਭਾਵੇਂ ਕੋਈ ਵੀ ਹੋਵੇ, ਉਸ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਇਸ ਕਰਕੇ ਇਸ ਨੂੰ ਕੋਈ ਕਮਿਊਨਲ ਮੁੱਦਾ ਨਾ ਬਣਾ ਦਿੱਤਾ ਜਾਵੇ ਕਿ ਭਾਈ ਕਿਸੇ ਮੁਸਲਮਾਨ ਦਾ ਘਰ ਢਾਤਾ ਜਾਂ ਸਿੱਖ ਦਾ ਢਾਤਾ ਜਾਂ ਹਿੰਦੂ ਦਾ ਢਾਤਾ ਜਾਂ ਜੈਨੀ ਈਸਾਈ ਦਾ ਢਾਤਾ। ਨਸ਼ਾ ਤਸਕਰ ਦਾ ਕੋਈ ਧਰਮ ਨਹੀਂ ਹੁੰਦਾ। ਗਲਤ ਬੰਦਾ ਭਾਵੇਂ ਉਹ ਦੁਨੀਆ ਦੇ ਇਸ ਪਾਸੇ ਜਾਂ ਉਸ ਪਾਸੇ, ਗਲਤ ਹੀ ਹੁੰਦਾ। ਇਸ ਕਰਕੇ ਇਸ ਨੂੰ ਕਮਿਊਨਲ ਮੁੱਦਾ ਨਾ ਬਣਾਇਆ ਜਾਵੇ, ਜਿੱਦਾਂ ਇਹ ਮੁੱਦੇ ਅਸੀਂ ਅਕਸਰ ਹੋਰ ਮੁਲਕਾਂ ਵਿੱਚ ਵੇਖਦੇ ਰਹਿੰਦੇ ਹਾਂ ਕਿ ਅਕਸਰ ਕਿਸੇ ਮੁਸਲਮਾਨ ਦਾ ਘਰ ਢਾਹ ਦਿੱਤਾ ਜਾਂਦਾ ਪ੍ਰਸ਼ਾਸਨ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਜਾਂ ਪੁਲਿਸ ਅਧਿਕਾਰੀਆਂ ਦੇ ਨਾਲ ਰਿਲੇਸ਼ਨ ਬਣਾ ਕੇ। ਬਟ ਇਹਨੂੰ ਪੰਜਾਬ ਵਿੱਚ ਇਸ ਤਰੀਕੇ ਦਾ ਮੁੱਦਾ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ, ਪ੍ਰਸ਼ਾਸਨ ਅਤੇ ਸਰਕਾਰ ਦੇ ਤਾਂ ਇਹੀ ਮਨਸ਼ਾ ਕਿ ਭਾਈ ਜਿਸ ਨਸ਼ੇ ਨੇ ਪੰਜਾਬ ਨੂੰ ਆਪ ਦੇ ਚੁੰਗਲ ਵਿੱਚ ਲੈ ਲਿਆ ਹੈ, ਆਪ ਦੀ ਪਕੜ ਵਿੱਚ ਇੰਨਾ ਜਕੜ ਲਿਆ ਹੈ ਕਿ ਬੇੜੀਆਂ ਹੌਲੀ ਹੌਲੀ ਟਾਈਟ ਹੁੰਦੀਆਂ ਜਾਂਦੀਆਂ ਨੇ, ਹੋਰ ਕੱਸਦੀਆਂ ਜਾਂਦੀਆਂ ਨੇ, ਤੇ ਬੰਦਾ ਇਸ ਦਲਦਲ 'ਚ ਇੱਕ ਵਾਰ ਪਿਆ ਮੁੜ ਕੇ ਨਿਕਲਦਾ ਨਹੀਂ, ਨਿਕਲਦੀ ਹੈ ਸਿੱਧਾ ਉਹਦੀ ਲਾਸ਼। ਤੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਦਲਦਲ ਤੋਂ ਕੱਢਣ ਲਈ ਪੰਜਾਬ ਸਰਕਾਰ ਦਾ ਸ਼ਲਾਘਾਯੋਗ ਕਦਮ ਵੀ ਹੈ ਕਿ ਨਸ਼ਾ ਤਸਕਰਾਂ ਖਿਲਾਫ ਸਿੱਧੇ ਤੌਰ ਤੇ ਡਾਇਰੈਕਟ ਐਕਸ਼ਨ ਕੀਤਾ ਜਾ ਰਿਹਾ। ਕੋਈ ਬਿਹਾਈਂਡ ਦਾ ਟੇਬਲ, ਕੋਈ ਬਿਹਾਈਂਡ ਦਾ ਕਰਟਨ, ਕੋਈ ਪਰਦੇ ਪਿੱਛੋਂ, ਕੈਮਰੇ ਪਿੱਛੋਂ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਸ਼ਰੇਆਮ ਠੋਕ ਕੇ ਕਿਹਾ ਜਾ ਰਿਹਾ, ਨਸ਼ਾ ਤਸਕਰ ਭਾਵੇਂ ਕੋਈ ਵੀ ਹੋਵੇ, ਜੇਕਰ ਉਹ ਇੱਦਾਂ ਦੀ ਹਰਕਤਾਂ ਅੱਗੇ ਵੀ ਕਰਦੇ ਰਹਿਣਗੇ ਤਾਂ ਪੁਲਿਸ ਵਾਲੇ, ਪ੍ਰਸ਼ਾਸਨ ਜਾਂ ਸਰਕਾਰ ਉਹਨਾਂ ਦਾ ਜੇਕਰ ਘਰ ਉਹਨਾਂ ਨੂੰ ਢਾਣ ਦੀ ਲੋੜ ਵੀ ਪਵੇਗੀ, ਪਰਿਵਾਰ ਖੱਜਲ ਹੁੰਦਾ ਹੋਵੇ, ਕਿਉਂਕਿ ਭਾਈ ਨਸ਼ਾ ਤਸਕਰ ਪਰਿਵਾਰਾਂ ਨੂੰ ਵੀ ਪਤਾ ਹੁੰਦਾ ਸਾਡਾ ਇਹ ਜਿਹੜੇ ਬੰਦੇ ਨੇ ਸਾਡੇ ਘਰ ਦੇ ਕਿਹੜੇ ਕੰਮ ਕਰਦੇ ਪਏ ਨੇ। ਜੇਕਰ ਕੋਈ ਨਸ਼ਾ ਤਸਕਰੀ ਕਰ ਰਿਹਾ, ਉਹ ਲੁੱਕ ਕੇ ਨਹੀਂ ਕਰ ਸਕਦਾ, ਪਰਿਵਾਰ ਦਾ ਪੂਰਾ ਸਾਥ ਹੁੰਦਾ ਤੇ ਪਰਿਵਾਰ ਦਾ ਜੇਕਰ ਕੋਈ ਆਣ ਬੀਤੀ ਹੈ ਤੇ ਇਹਦੇ ਲਈ ਜ਼ਿੰਮੇਵਾਰ ਉਹੀ ਨਸ਼ਾ ਤਸਕਰ ਨੇ। ਤਾਂ ਲਗਾਤਾਰ ਇਦਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ, ਸ਼ਲਾਘਾਯੋਗ ਕੰਮ ਹੈ ਪੁਲਿਸ ਵੱਲੋਂ ਵੀ ਕਿ ਜਿੱਥੇ ਨਸ਼ਾ ਤਸਕਰਾਂ ਤੇ ਪੱਕੇ ਤਰੀਕੇ ਨਾਲ ਨੱਥ ਪਾਉਣ ਪੀਲਾ ਪੰਜਾ ਚੱਲਿਆ ਪ੍ਰਸ਼ਾਸਨ ਦਾ। ਦੋ ਨਸ਼ਾ ਤਸਕਰਾਂ ਦੇ ਘਰ ਢਾਹ ਦਿੱਤੇ ਗਏ ਨੇ ਤੇ ਲੋੜ ਪਈ ਇੱਕ ਇੱਕ ਕਰਕੇ ਕੱਲਾ ਕੱਲਾ ਨਸ਼ਾ ਤਸਕਰ ਭੱਜਦਾ ਫਿਰੇਗਾ, ਜਦੋਂ ਕੱਲੇ ਕੱਲੇ ਨਸ਼ਾ ਤਸਕਰ ਦਾ ਘਰ ਪੰਜਾਬ ਪੁਲਿਸ, ਸਰਕਾਰ ਤੇ ਪ੍ਰਸ਼ਾਸਨ ਮਿਲ ਕੇ ਇੰਜ ਹੀ ਢਾਂਦੀ ਰਹੇਗੀ।
ਜਿਹੜੇ ਵੀ ਬੰਦੇ ਇਨਵੋਲਵਡ ਹੈਗੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਜਿਹੜੀ ਡਰੱਗ ਮਨੀ ਦੇ ਨਾਲ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ
ਥੋੜਾ ਡਾਊਨ ਰੱਖ ਲਓ ਯਾਰ, ਫੇਸ ਦੇ ਅੱਗੇ ਆ ਰਿਹਾ।
ਸਰ, ਇਸ ਕਾਰਵਾਈ
ਕਾਰਵਾਈ। ਆਉਣੇ ਵਾਲੇ ਟਾਈਮ 'ਤੇ
ਰਾਹੁਲ ਹੰਸ ਦੇ ਹੋਰ ਕਿੰਨੇ ਟਿਕਾਣੇ ਲੱਭੇ ਗਏ ਆ?
ਸਰ, ਇਸ ਬਾਰੇ ਜਾਣਕਾਰੀ ਦੇ ਦਿਓ, ਰਾਹੁਲ ਹੰਸ ਬਾਰੇ ਪੂਰੀ ਜਾਣਕਾਰੀ
ਰਾਹੁਲ
ਚਹਿਲ ਬਾਰੇ ਕੁਝ,
ਦਿਓ।
ਹੰਸ ਬਾਰੇ ਜਾਣਕਾਰੀ ਦੇ ਦਿਓ, ਕੌਣ ਸੀ, ਕਦੋਂ ਗ੍ਰਿਫਤਾਰ ਹੋਇਆ ਸੀ, ਕੀ ਕੀ ਤੋਂ ਬਰਾਮਦ?
ਚਹਿਲ ਸਾਹਿਬ, ਇਹਦੇ ਬਾਰੇ ਕੋਈ ਜਾਣਕਾਰੀ ਦਿਓ, ਕੀ ਹੈਗੀ ਸਾਰੀ ਇਹ ਜੀ?
ਇਹ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ, ਠੀਕ ਹੈ। ਬਾਕੀ ਡਿਟੇਲ FIR ਤੁਹਾਨੂੰ ਇੱਕ ਬਰੀਫਿੰਗ ਮੇ ਅਸੀਂ ਦੇ ਦਾਂਗੇ। ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ। ਇਹ ਜਿਹੜੀ ਪ੍ਰਾਪਰਟੀ ਸੀਗੀ, ਇਹ ਡਰੱਗ ਮਨੀ ਤੋਂ ਬਣੀ ਹੋਈ ਸੀਗੀ। ਉਸ ਤੋਂ ਬਾਅਦ ਇਸ ਤੋਂ ਇਲਾਵਾ ਵੀ ਅਸੀਂ 78 ਬੰਦੇ ਜਿਹੜੇ ਹੈਗੇ ਆ, ਉਹ ਆਇਡੈਂਟੀਫਾਈ ਕੀਤੇ ਹੈਗੇ। 78 ਬੰਦੇ ਹੋਰ ਆਇਡੈਂਟੀਫਾਈ ਕੀਤੇ ਆ, ਉਹਨਾਂ ਦੀ 78 ਪ੍ਰਾਪਰਟੀ ਹੋਰ ਆਇਡੈਂਟੀਫਾਈ ਕਰੀ ਹੈ। ਮੀਨ ਦਾ ਟਾਈਮ ਅਸੀਂ 1 ਬਾਈ 1 ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਅਸੀਂ ਚਿੱਠੀ ਲਿਖੀ ਹੈ, ਉਹਦਾ ਰਿਪਲਾਈ ਆ ਜਾਊਗਾ। ਜਿਹੜੇ ਵੀ ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਈ ਹੈ ਜਾਂ ਜਿਹੜੀ ਡਰੱਗ ਮਨੀ ਦੇ ਨਾਲ ਜਿਹੜੀ ਪ੍ਰਾਪਰਟੀ ਬਣੀ ਹੈ, ਉਹਨਾਂ ਦੇ ਸਾਰਿਆਂ ਦਾ ਇਹੀ ਹਸ਼ਰ ਹੋਊਗਾ।
ਸਰ, ਤਲਵੰਡੀ ਦੇ ਵਿੱਚ ਜੋ ਕਾਰਵਾਈ ਹੋਈ ਹੈ, ਉਸ ਮੁਜਰਮ ਬਾਰੇ ਵੀ ਜਾਣਕਾਰੀ ਦੇ ਦਿਓ ਜੋ ਦੱਸਿਆ ਜਾ ਰਿਹਾ ਵਾ।
ਉਹਨਾਂ ਦੇ ਖਿਲਾਫ, ਪੂਰੀ ਫੈਮਿਲੀ ਦੇ ਖਿਲਾਫ ਪਿਛਲੇ 12-15 ਸਾਲਾਂ 'ਚ 12 ਤੋਂ 15 FIR registered ਹੈਗੀ ਹੈ। ਉਹਨਾਂ ਦੇ ਫਾਦਰ ਦੇ ਖਿਲਾਫ ਵੀ, ਉਹਨਾਂ ਦੀ ਜਿਹੜੀ ਲੇਡੀਜ਼ ਹੈ ਉਹਨਾਂ ਦੇ ਖਿਲਾਫ ਵੀ FIR registered ਹੈਗੀ ਹੈ ਐਂਡ ਉਹਨਾਂ ਨੇ ਵੀ ਇਹੀ ਇਸੀ ਤਰੀਕੇ ਨਾਲ ਪ੍ਰਾਪਰਟੀ ਬਣਾਈ ਸੀਗੀ। ਉਹ ਵੀ ਅਸੀਂ ਕੱਲ ਡਰਾਈਵ ਚਲਾਈ ਸੀਗੀ ਤੇ ਆਉਣੇ ਵਾਲੇ ਟਾਈਮ 'ਤੇ ਤੁਹਾਨੂੰ ਬਹੁਤ ਹੀ ਇਹੋ ਜਿਹੀ ਡਰਾਈਵ, ਮੈਂ ਕਹਿੰਦਾ ਲੁਧਿਆਣੇ ਨਹੀਂ, ਪੂਰੇ ਪੰਜਾਬ 'ਚ ਮਿਲਣਗੀਆਂ।
ਚਹਿਲ ਸਰ, ਜਿਹੜਾ ਪ੍ਰੋਸੀਜਰ ਰਹਿੰਦਾ ਹੈ, ਕਿਉਂਕਿ ਹਾਲੇ ਤਾਂ ਥੱਲੇ ਕੋਈ ਨਹੀਂ ਰਹਿ ਰਿਹਾ, ਲੇਕਿਨ ਉੱਤੇ ਜਿਹੜੇ ਆ ਉਹ।
ਯਾਰ, ਥੋੜਾ ਥੱਲੇ ਕਰ ਲਓ ਯਾਰ, ਮੂੰਹ ਦੇ ਨਾਲ ਜੋੜਿਆ
ਨਹੀਂ, ਜਿਹੜਾ ਹੈਗਾ, ਜਿਹੜਾ ਅਸੀਂ ਜਿੰਨੇ ਵੀ ਐਜ ਪਰ ਜੋ ਜਿਹੜਾ ਹੈਗਾ ਰੂਲ ਫੋਲੋ ਕੀਤਾ ਹੈਗਾ with the help of civil administration। ਉਹ ਸਾਰੀ ਅਸੀਂ ਪ੍ਰੋਸੀਜਰ ਫੋਲੋ ਕਰਕੇ ਸਾਰਾ ਕੁਝ ਕੀਤਾ ਹੈਗਾ।
ਸਰ, ਕੀ ਚੇਤਾਵਨੀ ਕੀ ਰਹੇਗੀ ਨਸ਼ਾ ਸਮਗਲਰਾਂ ਨੂੰ?
ਨਹੀਂ, ਚੇਤਾਵਨੀ ਬਿਲਕੁਲ ਸਖਤ ਸਰਕਾਰ ਦੀ ਤਰਫ ਤੋਂ ਵੀ ਇਹ ਹੈਗੀ ਹੈ ਕਿ ਜਿਹੜੇ ਵੀ ਕੋਈ ਬੰਦੇ ਇਸ ਧੰਦੇ 'ਚ ਇਨਵੋਲਵਡ ਹੈਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀ ਜਾਏਗੀ। ਹੁਣ ਇਹ ਨਹੀਂ ਹੈਗਾ ਕਿ ਸਿਰਫ FIR registered ਕਰਤੀ, ਤੁਸੀਂ ਅੰਦਰ ਚਲੇ ਗਏ, ਫਿਰ ਬਾਹਰ ਆ ਗਏ, ਤੁਸੀਂ ਇਸੀ ਕੰਮ 'ਚ ਹੋ। ਜਿਹੜਾ ਵੀ ਤੁਸੀਂ ਪ੍ਰਾਪਰਟੀ ਬਣਾਈ ਹੈ, ਵਹੀਕਲ ਹੈ, ਉਹ ਜ਼ਬਤ ਵੀ ਕੀਤਾ ਜਾਊਗਾ ਤੇ ਉਹਨੂੰ ਡਿਮੋਲਿਸ਼ ਵੀ ਕੀਤਾ ਜਾਊਗਾ। Thank you so much.
ਅੱਜ ਕਿਤੇ ਹੋਰ ਵੀ ਕਾਰਵਾਈ ਕਰਨ ਜਾ ਰਹੇ ਆ ਜੀ?
ਹਾਂਜੀ।
ਕਿਤੇ ਅੱਜ ਕਾਰਵਾਈ ਹੋਰ ਵੀ ਕਰ ਰਹੇ ਆ ਜੀ?
ਸਰ, ਕੋਈ ਕਿਤੇ ਹੋਰ ਵੀ ਕਾਰਵਾਈ ਹੋ ਜਾ ਰਹੀ ਹੈ ਇਸ ਤੋਂ ਇਲਾਵਾ ਹੁਣ?
ਨਹੀਂ, ਇਹ ਮੈਂ ਵਹੀ ਕਹਿ ਰਿਹਾ ਨਾ, ਅਸੀਂ ਹਜੇ ਤੱਕ ਟੋਟਲ 78 ਜਿਹੜੇ ਹੈਗੇ ਉਹ ਆਇਡੈਂਟੀਫਾਈ ਕੀਤੇ ਵਨ ਬਾਈ ਵਨ ਕਰਕੇ, ਐਸ ਪਰ ਪ੍ਰੋਸੀਜਰ ਸਾਰਾ ਅਸੀਂ ਅਡਾਪਟ ਕਰਕੇ ਅਸੀਂ ਸਾਰਿਆਂ ਤੇ ਕਰ ਨਹੀਂ, ਕੱਲੇ ਕੱਲੇ ਲੁਧਿਆਣੇ ਦੀ ਮੈਂ ਗੱਲ ਕਰਦਾ ਤੇ ਹਜੇ ਤੱਕ ਨਹੀਂ, ਸਾਡਾ ਜਿਹੜਾ ਕਮਿਸ਼ਨਰੇਟ ਏਰੀਆ ਦੀ ਮੈਂ ਗੱਲ ਕਰ ਸਕਦਾ, ਕਮਿਸ਼ਨਰੇਟ ਏਰੀਆ ਦੇ ਅਸੀਂ 78 ਬੰਦੇ ਇਹੋ ਜਿਹੇ ਆਇਡੈਂਟੀਫਾਈ ਕੀਤੇ, ਅਸੀਂ ਸਾਰਿਆਂ ਦੇ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ।
ਸਰ, 78 ਲੁਧਿਆਣਾ ਦੇ ਨੇ ਸਾਰੇ? ਸਾਰੇ ਸ਼ਹਿਰੀ ਏਰੀਏ 'ਚ ਨੇ ਜਾਂ ਦਿਹਾਤੀ 'ਚ ਵੀ ਨੇ?
Thank you so much, thank you.
ਆ ਗਿਆ ਮੈਂ ਆਪਣੀ ਪਾਈ ਜਾਂਦਾ, ਤੁਸੀਂ ਕਿੱਥੋਂ ਵਸਾ ਲਿਆ, ਦੇਖ ਲਓ।
ਲੱਗਦਾ ਭਾਈ ਹੁਣ ਪੰਜਾਬ ਵੀ ਉੱਤਰ ਪ੍ਰਦੇਸ਼ ਵਾਂਗ ਪੁਲਿਸ ਸਟੇਟ ਅਤੇ ਨਾਲ ਦੇ ਨਾਲ ਇੱਕ ਬੁਲਡੋਜ਼ਰ ਵਾਲਾ ਸੂਬਾ ਬਣਦਾ ਜਾ ਰਿਹਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਪਹਿਲਾਂ UP ਵਿੱਚ ਅਸੀਂ ਖਬਰਾਂ ਵੇਖਦੇ ਹੁੰਦੇ ਸੀ, ਵੀਡੀਓ ਦੇਖਦੇ ਸੀ ਕਿ ਜੇਕਰ ਕੋਈ ਬੰਦਾ ਸਰਕਾਰ ਦੇ ਖਿਲਾਫ ਜਾਂ ਕਿਸੇ ਵੀ ਤਰੀਕੇ ਦਾ ਐਂਟੀ ਨੈਸ਼ਨਲ ਕੋਈ ਗੱਲ ਕਹਿੰਦਾ, ਉਹਦੇ ਘਰ ਤੇ ਬੁਲਡੋਜ਼ਰ ਚੱਲ ਜਾਂਦਾ। ਤਾਂ ਹੁਣ ਪੰਜਾਬ ਵਿੱਚ ਵੀ ਇਹੀ ਹੋ ਗਿਆ। ਪਰ ਪੰਜਾਬ ਵਿੱਚ ਬੁਲਡੋਜ਼ਰ ਚੱਲਣ ਦੇ ਪਿੱਛੇ ਸਰਕਾਰ ਦੀ, ਪ੍ਰਸ਼ਾਸਨ ਦੀ ਅਤੇ ਪੰਜਾਬ ਪੁਲਿਸ ਦੀ ਮਨਸ਼ਾ ਕੁਝ ਹੋਰ ਹੈ। ਦਰਅਸਲ ਪੰਜਾਬ ਸਰਕਾਰ ਨਸ਼ੇ ਨੂੰ ਜੜੋਂ ਖਤਮ ਕਰਨਾ ਚਾਹੁੰਦੀ ਹੈ। ਉਹ ਚਾਹੁੰਦੀ ਹੈ ਕਿ ਜਿਹੜੇ ਵੀ ਨਸ਼ਾ ਤਸਕਰ ਨੇ ਜਾਂ ਜਿਹੜਾ ਵੀ ਬਾਰਡਰੋਂ ਪਾਰ ਅਗਰ ਕੋਈ ਨਸ਼ਾ ਆਉਂਦਾ ਜਾਂ ਹੋਰ ਵੀ ਕਿਤੋਂ ਨਸ਼ਾ ਆਉਂਦਾ, ਇਹਨਾਂ ਸਾਰੇ ਨਸ਼ੇ ਨੂੰ ਜੜੋਂ ਖਤਮ ਕਰ ਦਿੱਤਾ ਜਾਵੇ। ਜਿਹੜੇ ਨਸ਼ੇ ਤਸਕਰ ਨੇ, ਕੱਲੇ ਕੱਲੇ ਬੰਦੇ ਤੇ ਨੱਥ ਪਾਈ ਜਾਵੇ ਤੇ ਉਦਾਹਰਣ ਕ੍ਰੀਏਟ ਕਰਨ ਵਾਸਤੇ, ਯਾਨੀ ਐਗਜ਼ਾਮਪਲ ਕ੍ਰੀਏਟ ਕਰਨ ਵਾਸਤੇ ਇੱਕ ਨਸ਼ਾ ਤਸਕਰ ਨਾਲ ਕੁਝ ਅਜਿਹੀ ਉਸ ਨੂੰ ਸਜ਼ਾ ਦਿੱਤੀ ਜਾਵੇ ਕਿ ਬਾਕੀ ਬੰਦੇ ਵੀ ਦੇਖ ਕੇ ਹੈਰਾਨ ਰਹਿ ਜਾਣ ਤੇ ਨਸ਼ਾ ਵੇਚਣ, ਨਸ਼ੇ ਦੀ ਸਪਲਾਈ ਅਤੇ ਇਸ ਕਾਲੇ ਦਲਦਲ ਵਿੱਚ ਆਪਣੇ ਪੈਰ ਦਾਖਲ ਕਰਨ ਤੋਂ ਪਹਿਲਾਂ ਬਹੁਤ ਦਫਾ ਸੋਚਣ। ਪੰਜਾਬ ਵਿੱਚ ਬੁਲਡੋਜ਼ਰ ਐਕਸ਼ਨ ਸ਼ੁਰੂ ਹੋ ਗਿਆ। ਪੰਜਾਬ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰ ਤੇ ਬੁਲਡੋਜ਼ਰ ਚਲਾਇਆ। ਹਾਲਾਂਕਿ ਪੰਜਾਬ ਪੁਲਿਸ ਵੱਲੋਂ ਕਿਹਾ ਤਾਂ ਇਹ ਗਿਆ ਕਿ ਭਾਈ ਇਹਨਾਂ ਬੰਦਿਆਂ ਦੀ ਪ੍ਰਾਪਰਟੀ ਵੀ ਫਰੀਜ਼ ਕਰ ਦਿੱਤੀ ਗਈ ਸੀਗੀ ਤੇ ਨਾਲ ਦੇ ਨਾਲ ਇਹਨਾਂ ਨੂੰ ਪਹਿਲਾਂ ਕਾਰਪੋਰੇਸ਼ਨ ਵੱਲੋਂ ਵੀ, ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਨੋਟਿਸ ਭੇਜੇ ਗਏ ਸੀ ਤੇ ਜਿਹੜਾ ਅਵੈਧ ਨਿਰਮਾਣ ਹੋਇਆ ਸੀਗਾ, ਇਲੀਗਲ ਤਰੀਕੇ ਦਾ ਇਹਨਾਂ ਨੇ ਜਿਸ ਤਰੀਕੇ ਦਾ ਘਰ ਦਾ ਹਿੱਸਾ ਬਣਾਇਆ ਸੀਗਾ, ਉਸ ਨੂੰ ਭੰਨਿਆ ਗਿਆ। ਪਰ ਹਰ ਕੋਈ ਦੇਖਣ ਵਾਲਾ ਆਪਣੇ ਵੱਲੋਂ ਇਹ ਜ਼ਰੂਰ ਸਮਝ ਜਾਂਦਾ ਕਿ ਭਾਈ ਇਹ ਘਰ ਤੋੜਨ ਪਿੱਛੇ ਮਨਸ਼ਾ ਕੁਝ ਹੋਰ ਹੈ। ਇਹਦੀ ਸ਼ਲਾਘਾ ਕਰਨੀ ਵੀ ਚਾਹੀਦੀ ਹੈ। ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਕੜੇ ਸਖਤ ਕਦਮ ਉਠਾਏ ਜਾ ਰਹੇ, ਕਿਉਂਕਿ ਪਹਿਲਾਂ ਇਦਾਂ ਦਾ ਪੰਜਾਬ 'ਚ ਕਦੇ ਨਹੀਂ ਹੋਇਆ, ਪਹਿਲੀ ਵਾਰੀ ਹੋਣ ਲੱਗਾ ਕਿ ਭਾਈ ਕਿਸੇ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਚੱਲ ਜਾਵੇ, ਉਹ ਵੀ ਇੱਕ ਨਹੀਂ ਦੋ ਥਾਂ ਤੇ। ਪਹਿਲਾਂ ਦੇਰ ਰਾਤ ਚੱਲਦਾ ਹੈ ਲਾਡੋਵਾਲ ਦੇ ਇੱਕ ਪਿੰਡ ਵਿਖੇ, ਜਿੱਥੇ ਨਸ਼ਾ ਤਸਕਰ ਦੇ ਜਿਹੜੀ ਫਰਾਰ ਦੱਸਿਆ ਜਾ ਰਿਹਾ, ਉਹ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਉਸ ਦੇ ਉੱਪਰ ਪਿਛਲੇ ਕਈ ਸਾਲਾਂ ਤੋਂ ਨਸ਼ਾ ਤਸਕਰੀ ਦੇ ਕੇਸ ਚੱਲਦੇ ਪਏ ਨੇ। ਪਰਿਵਾਰ ਪੂਰਾ ਇਸ ਕਿੱਤੇ ਨਾਲ, ਪੂਰਾ ਇਸ ਗਲਤ ਕੰਮ ਨਾਲ ਜੁੜਿਆ ਹੋਇਆ ਨਸ਼ਾ ਤਸਕਰੀ ਦੇ, ਤੇ ਨਾਲ ਦੇ ਨਾਲ ਉਹਦੇ ਘਰ ਨੂੰ, ਪ੍ਰਾਪਰਟੀ ਨੂੰ ਫਰੀਜ਼ ਕੀਤਾ ਗਿਆ, ਬਟ ਬੰਦਾ ਹਾਲੇ ਤੱਕ ਫਰਾਰ ਹੈ ਤੇ ਉਹਦੇ ਘਰ ਤੇ Bulldozer ਚਲਾਇਆ ਗਿਆ। ਤੇ ਦੂਜੇ ਪਾਸੇ ਦੁੱਗਰੀ ਵਿਖੇ ਵੀ ਇੱਕ ਨਸ਼ਾ ਤਸਕਰ ਜਿਹਦੇ ਤੇ ਪੁਲਿਸ ਨੂੰ ਸ਼ੱਕ ਸੀਗਾ ਜਾਂ ਪੁਲਿਸ ਨੇ ਉਸ ਸਸਪੈਕਟ ਨੂੰ ਆਪਣੇ ਘੇਰੇ 'ਚ ਲਿਆ ਸੀ ਕਿ ਇਹ ਵੀ ਬੰਦਾ ਨਸ਼ਾ ਤਸਕਰੀ ਕਰਦਾ, ਉਹਦੇ ਘਰ ਤੇ ਵੀ Bulldozer ਚੱਲਿਆ ਹੈ। ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਭਾਈ ਨਸ਼ਾ ਤਸਕਰ ਕਰਨ ਵਾਲੇ ਬੰਦਾ ਭਾਵੇਂ ਕੋਈ ਵੀ ਹੋਵੇ, ਉਸ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਇਸ ਕਰਕੇ ਇਸ ਨੂੰ ਕੋਈ ਕਮਿਊਨਲ ਮੁੱਦਾ ਨਾ ਬਣਾ ਦਿੱਤਾ ਜਾਵੇ ਕਿ ਭਾਈ ਕਿਸੇ ਮੁਸਲਮਾਨ ਦਾ ਘਰ ਢਾਹ ਤਾ ਜਾਂ ਸਿੱਖ ਦਾ ਢਾਹ ਤਾ ਜਾਂ ਹਿੰਦੂ ਦਾ ਢਾਹ ਤਾ ਜਾਂ ਜੈਨੀ ਈਸਾਈ ਦਾ ਢਾਹ ਤਾ। ਨਸ਼ਾ ਤਸਕਰ ਦਾ ਕੋਈ ਧਰਮ ਨਹੀਂ ਹੁੰਦਾ। ਗਲਤ ਬੰਦਾ ਭਾਵੇਂ ਉਹ ਦੁਨੀਆ ਦੇ ਇਸ ਪਾਸੇ ਜਾਂ ਉਸ ਪਾਸੇ, ਗਲਤ ਹੀ ਹੁੰਦਾ। ਇਸ ਕਰਕੇ ਇਸ ਨੂੰ ਕਮਿਊਨਲ ਮੁੱਦਾ ਨਾ ਬਣਾਇਆ ਜਾਵੇ, ਜਿੱਦਾਂ ਇਹ ਮੁੱਦੇ ਅਸੀਂ ਅਕਸਰ ਹੋਰ ਮੁਲਕਾਂ ਵਿੱਚ ਵੇਖਦੇ ਰਹਿੰਦੇ ਹਾਂ ਕਿ ਅਕਸਰ ਕਿਸੇ ਮੁਸਲਮਾਨ ਦਾ ਘਰ ਢਾਹ ਦਿੱਤਾ ਜਾਂਦਾ ਪ੍ਰਸ਼ਾਸਨ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਜਾਂ ਪੁਲਿਸ ਅਧਿਕਾਰੀਆਂ ਦੇ ਨਾਲ ਰਿਲੇਸ਼ਨ ਬਣਾ ਕੇ। ਬਟ ਇਹਨੂੰ ਪੰਜਾਬ ਵਿੱਚ ਇਸ ਤਰੀਕੇ ਦਾ ਮੁੱਦਾ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ, ਪ੍ਰਸ਼ਾਸਨ ਅਤੇ ਸਰਕਾਰ ਦੇ ਤਹੀ ਮਨਸ਼ਾ ਕਿ ਭਾਈ ਜਿਸ ਨਸ਼ੇ ਨੇ ਪੰਜਾਬ ਨੂੰ ਆਪ ਦੇ ਚੁੰਗਲ ਵਿੱਚ ਲੈ ਲਿਆ ਹੈ, ਆਪ ਦੀ ਪਕੜ ਵਿੱਚ ਇੰਨਾ ਜਕੜ ਲਿਆ ਹੈ ਕਿ ਬੇੜੀਆਂ ਹੌਲੀ ਹੌਲੀ ਟਾਈਟ ਹੁੰਦੀਆਂ ਜਾਂਦੀਆਂ ਨੇ, ਹੋਰ ਕੱਸਦੀਆਂ ਜਾਂਦੀਆਂ ਨੇ, ਤੇ ਬੰਦਾ ਇਸ ਦਲਦਲ 'ਚ ਇੱਕ ਵਾਰ ਪਿਆ ਮੁੜ ਕੇ ਨਿਕਲਦਾ ਨਹੀਂ, ਨਿਕਲਦੀ ਹੈ ਸਿੱਧਾ ਉਹਦੀ ਲਾਸ਼। ਤੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਦਲਦਲ ਤੋਂ ਕੱਢਣ ਲਈ ਪੰਜਾਬ ਸਰਕਾਰ ਦਾ ਸ਼ਲਾਘਾਯੋਗ ਕਦਮ ਵੀ ਹੈ ਕਿ ਨਸ਼ਾ ਤਸਕਰਾਂ ਖਿਲਾਫ ਸਿੱਧੇ ਤੌਰ ਤੇ ਡਾਇਰੈਕਟ ਐਕਸ਼ਨ ਕੀਤਾ ਜਾ ਰਿਹਾ। ਕੋਈ ਬਿਹਾਈਂਡ ਦਾ ਟੇਬਲ, ਕੋਈ ਬਿਹਾਈਂਡ ਦਾ ਕਰਟਨ, ਕੋਈ ਪਰਦੇ ਪਿੱਛੋਂ, ਕੈਮਰੇ ਪਿੱਛੋਂ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਸ਼ਰੇਆਮ ਠੋਕ ਕੇ ਕਿਹਾ ਜਾ ਰਿਹਾ, ਨਸ਼ਾ ਤਸਕਰ ਭਾਵੇਂ ਕੋਈ ਵੀ ਹੋਵੇ, ਜੇਕਰ ਉਹ ਇੱਦਾਂ ਦੀ ਹਰਕਤਾਂ ਅੱਗੇ ਵੀ ਕਰਦੇ ਰਹਿਣਗੇ ਤਾਂ ਪੁਲਿਸ ਵਾਲੇ, ਪ੍ਰਸ਼ਾਸਨ ਜਾਂ ਸਰਕਾਰ ਉਹਨਾਂ ਦਾ ਜੇਕਰ ਘਰ ਉਹਨਾਂ ਨੂੰ ਢਾਹਣ ਦੀ ਲੋੜ ਵੀ ਪਵੇਗੀ, ਪਰਿਵਾਰ ਖੱਜਲ ਹੁੰਦਾ ਹੋਵੇ, ਕਿਉਂਕਿ ਭਾਈ ਨਸ਼ਾ ਤਸਕਰ ਪਰਿਵਾਰਾਂ ਨੂੰ ਵੀ ਪਤਾ ਹੁੰਦਾ ਸਾਡਾ ਇਹ ਜਿਹੜੇ ਬੰਦੇ ਨੇ ਸਾਡੇ ਘਰ ਦੇ ਕਿਹੜੇ ਕੰਮ ਕਰਦੇ ਪਏ ਨੇ। ਜੇਕਰ ਕੋਈ ਨਸ਼ਾ ਤਸਕਰੀ ਕਰ ਰਿਹਾ, ਉਹ ਲੁੱਕ ਕੇ ਨਹੀਂ ਕਰ ਸਕਦਾ, ਪਰਿਵਾਰ ਦਾ ਪੂਰਾ ਸਾਥ ਹੁੰਦਾ ਤੇ ਪਰਿਵਾਰ ਦਾ ਜੇਕਰ ਕੋਈ ਆਣ ਬੀਤੀ ਹੈ ਤੇ ਇਹਦੇ ਲਈ ਜ਼ਿੰਮੇਵਾਰ ਉਹੀ ਨਸ਼ਾ ਤਸਕਰ ਨੇ। ਤਾਂ ਲਗਾਤਾਰ ਇਦਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਸ਼ਲਾਘਾਯੋਗ ਕੰਮ ਹੈ ਪੁਲਿਸ ਵੱਲੋਂ ਵੀ ਕਿ ਜਿੱਥੇ ਨਸ਼ਾ ਤਸਕਰਾਂ ਤੇ ਪੱਕੇ ਤਰੀਕੇ ਨਾਲ ਨੱਥ ਪਾਉਣ ਪੀਲਾ ਪੰਜਾ ਚੱਲਿਆ ਪ੍ਰਸ਼ਾਸਨ ਦਾ, ਦੋ ਨਸ਼ਾ ਤਸਕਰਾਂ ਦੇ ਘਰ ਢਾਹ ਦਿੱਤੇ ਗਏ ਨੇ ਤੇ ਲੋੜ ਪਈ ਇੱਕ ਇੱਕ ਕਰਕੇ ਕੱਲਾ ਕੱਲਾ ਨਸ਼ਾ ਤਸਕਰ ਭੱਜਦਾ ਫਿਰੇਗਾ, ਜਦੋਂ ਕੱਲੇ ਕੱਲੇ ਨਸ਼ਾ ਤਸਕਰ ਦਾ ਘਰ ਪੰਜਾਬ ਪੁਲਿਸ, ਸਰਕਾਰ ਤੇ ਪ੍ਰਸ਼ਾਸਨ ਮਿਲ ਕੇ ਇੰਜ ਹੀ ਢਾਂਦੀ ਰਹੇਗੀ।
ਜਿਹੜੇ ਵੀ ਬੰਦੇ ਇਨਵੋਲਵਡ ਹੈਗੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਜਿਹੜੀ ਡਰੱਗ ਮਨੀ ਦੇ ਨਾਲ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਆਉਣ ਵਾਲੇ ਟਾਈਮ ਵਿੱਚ।
ਕਾਰਵਾਈ ਦੇ ਵਿੱਚ ਹੋਰ ਕਿੰਨੇ ਟਿਕਾਣੇ ਲੱਭੇ ਗਏ ਆ?
ਰਾਹੁਲ ਹੰਸ ਬਾਰੇ ਜਾਣਕਾਰੀ ਦੇ ਦਿਓ, ਕੌਣ ਸੀ, ਕਦੋਂ ਗ੍ਰਿਫਤਾਰ ਹੋਇਆ ਸੀ, ਕੀ ਕੀ ਤੋਂ ਬਰਾਮਦ ਹੋਇਆ?
ਚਹਿਲ ਬਾਰੇ ਕੁਝ, ਚਹਿਲ ਸਾਹਿਬ, ਇਹਦੇ ਬਾਰੇ ਕੋਈ ਜਾਣਕਾਰੀ ਦੇ ਦਿਓ, ਕੀ ਹੈਗੀ ਸਾਰੀ ਇਹ ਜੀ?
ਇਹ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ, ਠੀਕ ਹੈ। ਬਾਕੀ ਡਿਟੇਲ FIR ਤੁਹਾਨੂੰ ਇੱਕ ਬਰੀਫਿੰਗ ਮੇ ਅਸੀਂ ਦੇ ਦਾਂਗੇ। ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ। ਇਹ ਜਿਹੜੀ ਪ੍ਰਾਪਰਟੀ ਸੀਗੀ, ਇਹ ਡਰੱਗ ਮਨੀ ਤੋਂ ਬਣੀ ਹੋਈ ਸੀਗੀ। ਉਸ ਤੋਂ ਬਾਅਦ ਇਸ ਤੋਂ ਇਲਾਵਾ ਵੀ ਅਸੀਂ 78 ਬੰਦੇ ਜਿਹੜੇ ਹੈਗੇ ਆ, ਉਹ ਆਇਡੈਂਟੀਫਾਈ ਕੀਤੇ ਹੈਗੇ। 78 ਬੰਦੇ ਹੋਰ ਆਇਡੈਂਟੀਫਾਈ ਕੀਤੇ ਹੈ, ਉਹਨਾਂ ਦੀ 78 ਪ੍ਰਾਪਰਟੀ ਹੋਰ ਆਇਡੈਂਟੀਫਾਈ ਕਰੀ ਹੈ। ਮੀਨ ਦਾ ਟਾਈਮ ਅਸੀਂ 1 ਬਾਈ 1 ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਅਸੀਂ ਚਿੱਠੀ ਲਿਖੀ ਹੈ, ਉਹਦਾ ਰਿਪਲਾਈ ਆ ਜਾਊਗਾ। ਜਿਹੜਾ ਵੀ ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਈ ਹੈ ਜਾਂ ਜਿਹੜੀ ਡਰੱਗ ਮਨੀ ਦੇ ਨਾਲ ਜਿਹੜੀ ਪ੍ਰਾਪਰਟੀ ਬਣੀ ਹੈ, ਉਹਨਾਂ ਦੇ ਸਾਰਿਆਂ ਦਾ ਇਹੀ ਹਸ਼ਰ ਹੋਊਗਾ।
ਸਰ, ਤਲਵੰਡੀ ਦੇ ਵਿੱਚ ਜੋ ਕਾਰਵਾਈ ਹੋਈ ਹੈ, ਉਸ ਮੁਜਰਮ ਬਾਰੇ ਵੀ ਜਾਣਕਾਰੀ ਦੇ ਦਿਓ ਜੋ ਦੱਸਿਆ ਜਾ ਰਿਹਾ ਵਾ।
ਉਹਨਾਂ ਦੇ ਖਿਲਾਫ, ਪੂਰੀ ਫੈਮਿਲੀ ਦੇ ਖਿਲਾਫ ਪਿਛਲੇ 12-15 ਸਾਲਾਂ 'ਚ 12 ਤੋਂ 15 FIR registered ਹੈਗੀ ਹੈ। ਉਹਨਾਂ ਦੇ ਫਾਦਰ ਦੇ ਖਿਲਾਫ ਵੀ, ਉਹਨਾਂ ਦੀ ਜਿਹੜੀ ਲੇਡੀਜ਼ ਹੈ ਉਹਨਾਂ ਦੇ ਖਿਲਾਫ ਵੀ FIR registered ਹੈਗੀ ਹੈ ਐਂਡ ਉਹਨਾਂ ਨੇ ਵੀ ਇਹੀ ਇਸੀ ਤਰੀਕੇ ਨਾਲ ਪ੍ਰਾਪਰਟੀ ਬਣਾਈ ਸੀਗੀ। ਉਹ ਵੀ ਅਸੀਂ ਕੱਲ ਡਰਾਈਵ ਚਲਾਈ ਸੀਗੀ ਤੇ ਆਉਣੇ ਵਾਲੇ ਟਾਈਮ 'ਤੇ ਤੁਹਾਨੂੰ ਬਹੁਤ ਹੀ ਇਹੋ ਜਿਹੀ ਡਰਾਈਵ, ਮੈਂ ਕਹਿੰਦਾ ਲੁਧਿਆਣੇ ਨਹੀਂ, ਪੂਰੇ ਪੰਜਾਬ 'ਚ ਮਿਲਣਗੀਆਂ।
ਚਹਿਲ ਸਰ, ਜਿਹੜਾ ਪ੍ਰੋਸੀਜਰ ਰਹਿੰਦਾ ਹੈ, ਕਿਉਂਕਿ ਹਾਲੇ ਤਾਂ ਥੱਲੇ ਕੋਈ ਨਹੀਂ ਰਹਿ ਰਿਹਾ, ਲੇਕਿਨ ਉੱਤੇ ਜਿਹੜੇ ਆ ਉਹ।
ਯਾਰ, ਥੋੜਾ ਥੱਲੇ ਕਰ ਲਓ ਯਾਰ, ਮੂੰਹ ਦੇ ਨਾਲ ਜੋੜਿਆ।
ਨਹੀਂ, ਜਿਹੜਾ ਹੈਗਾ, ਜਿਹੜਾ ਅਸੀਂ ਜਿੰਨੇ ਵੀ ਐਜ ਪਰ ਜੋ ਜਿਹੜਾ ਹੈਗਾ ਰੂਲ ਫੋਲੋ ਕੀਤਾ ਹੈਗਾ with the help of civil administration, ਉਹ ਸਾਰੀ ਅਸੀਂ ਪ੍ਰੋਸੀਜਰ ਫੋਲੋ ਕਰਕੇ ਸਾਰਾ ਕੁਝ ਕੀਤਾ ਹੈਗਾ।
ਸਰ, ਕੀ ਚੇਤਾਵਨੀ ਕੀ ਰਹੇਗੀ ਨਸ਼ਾ ਸਮਗਲਰਾਂ ਨੂੰ?
ਨਹੀਂ, ਚੇਤਾਵਨੀ ਬਿਲਕੁਲ ਸਖਤ ਸਰਕਾਰ ਦੀ ਤਰਫ ਤੋਂ ਵੀ ਇਹ ਹੈਗੀ ਹੈ ਕਿ
ਜਿਹੜੇ ਵੀ ਕੋਈ ਬੰਦੇ ਇਸ ਧੰਦੇ 'ਚ ਇਨਵੋਲਡ ਹੈਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀ ਜਾਏਗੀ। ਹੁਣ ਇਹ ਨਹੀਂ ਹੈਗਾ ਕਿ ਸਿਰਫ FIR registered ਕਰਤੀ, ਤੁਸੀਂ ਅੰਦਰ ਚਲੇ ਗਏ, ਫੇਰ ਬਾਹਰ ਆ ਗਏ, ਤੁਸੀਂ ਇਸੀ ਕੰਮ 'ਚ ਹੋ। ਜਿਹੜਾ ਵੀ ਤੁਸੀਂ ਪ੍ਰਾਪਰਟੀ ਬਣਾਈ ਹੈ, ਵਹੀਕਲ ਹੈ, ਉਹ ਜ਼ਬਤ ਵੀ ਕੀਤਾ ਜਾਊਗਾ ਤੇ ਉਹਨੂੰ ਡਿਮੋਲਿਸ਼ ਵੀ ਕੀਤਾ ਜਾਊਗਾ। Thank you so much.
ਅੱਜ ਕਿਤੇ ਹੋਰ ਵੀ ਕਾਰਵਾਈ ਕਰਨ ਜਾ ਰਹੇ ਆ ਜੀ?
ਹਾਂਜੀ ਸਰ, ਕਿਤੇ ਹੋਰ ਵੀ ਕਾਰਵਾਈ ਹੋ ਜਾ ਰਹੀ ਹੈ ਇਸ ਤੋਂ ਇਲਾਵਾ ਹੁਣ?
ਕਿਤੇ ਅੱਜ ਕਾਰਵਾਈ ਹੋਰ ਵੀ ਕਰ ਰਹੇ ਆ ਜੀ?
ਨਹੀਂ, ਇਹ ਮੈਂ ਵਹੀ ਕਹਿ ਰਿਹਾ ਨਾ, ਅਸੀਂ ਹਜੇ ਤੱਕ ਟੋਟਲ 78 ਜਿਹੜੇ ਹੈਗੇ ਉਹ ਆਇਡੈਂਟੀਫਾਈ ਕੀਤੇ ਹੈ। ਵਨ ਬਾਈ ਵਨ ਕਰਕੇ ਐਜ਼ ਪਰ ਪ੍ਰੋਸੀਜਰ ਸਾਰਾ ਅਸੀਂ ਅਡਾਪਟ ਕਰਕੇ ਅਸੀਂ ਸਾਰਿਆਂ ਤੇ ਕਰ ਨਹੀਂ, ਕੱਲੇ ਕੱਲੇ ਲੁਧਿਆਣੇ ਦੀ ਮੈਂ ਗੱਲ ਕਰਦਾ ਤੇ ਹਜੇ ਤੱਕ ਨਹੀਂ, ਸਾਡਾ ਜਿਹੜਾ ਕਮਿਸ਼ਨਰੇਟ ਏਰੀਆ ਦੀ ਮੈਂ ਗੱਲ ਕਰ ਸਕਦਾ।
ਸਰ, 78 ਲੁਧਿਆਣਾ ਦੇ ਨੇ ਸਾਰੇ? ਸਾਰੇ ਸ਼ਹਿਰੀ ਏਰੀਆ ਚ ਨੇ ਜਾਂ ਦਿਹਾਤੀ ਦੀ ਵੀ ਨੇ?
ਕਮਿਸ਼ਨਰੇਟ ਏਰੀਆ ਦੇ ਅਸੀਂ 78 ਬੰਦੇ ਇਹੋ ਜਿਹੇ ਆਇਡੈਂਟੀਫਾਈ ਕੀਤੇ, ਅਸੀਂ ਸਾਰਿਆਂ ਦੇ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। Thank you so much, thank you.
ਠੀਕ ਹੈ, ਬਿਲਕੁਲ। ਆ ਗਿਆ, ਮੈਂ ਆਪਣੀ ਪਾਈ ਜਾਂਦਾ, ਤੁਸੀਂ ਕਿੱਥੋਂ ਫਸਾ ਲਿਆ, ਦੇਖ ਲਓ।